ਸਾਡੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਤੇ ਤੁਸੀਂ ਬਹੁਤ ਸੋਹਣੇ ਕਮੈਂਟ ਲਿਖਦੇ ਹੋ ਤੇ ਬੇਬੇ ਜੀ ਦਾ ਬਹੁਤ ਮਾਣ ਸਤਿਕਾਰ ਕਰਦੇ ਹੋ ਤੇ ਸਾਡੇ ਗੀਤਾਂ ਨੂੰ ਪਸੰਦ ਕਰਦੇ ਹੋ। ਇਸੇ ਤਰ੍ਹਾਂ ਹੀ ਤੁਸੀਂ ਸਾਡੇ ਇਸ ਗੀਤ ਨੂੰ ਵੀ ਪਸੰਦ ਕਰਨਾ। ਤੇ ਜਿਹੜਾ ਅਸੀਂ ਅੱਜ ਤੁਹਾਨੂੰ ਗੀਤ ਗਾ ਕੇ ਸੁਣਾਵਾਂਗੇ, ਤੇ ਇਹ ਗੀਤ ਹੈ ਜੀ ਆਪਣਾ ਤੀਆਂ ਵਾਲਾ। ਤੇ ਇੱਕ ਧੀ ਹੁੰਦੀ ਹੈ, ਜਦੋਂ ਉਹਦਾ ਵਿਆਹ ਹੋ ਜਾਂਦਾ ਹੈ ਤੇ ਸਹੁਰੇ ਘਰ ਚਲੀ ਜਾਂਦੀ ਹੈ, ਤਾਂ ਉਸਨੂੰ ਆਪਣੇ ਪਰਿਵਾਰ ਦੀ, ਆਪਣੇ ਮਾਂ ਪਿਓ ਦੀ, ਆਪਣੇ ਭੈਣ ਭਰਾਵਾਂ ਦੀ, ਸਾਰਿਆਂ ਦੀ ਯਾਦ ਆਉਂਦੀ ਹੈ। ਤੇ ਬਸ ਉਹ ਇਹ ਸੋਚਦੀ ਰਹਿੰਦੀ ਹੈ ਕਿ ਕਦੋਂ ਤੀਆਂ ਆਉਣ ਤੇ ਕਦੋਂ ਤੀਆਂ ਦੇ ਵਿੱਚ ਮੈਂ ਜਾਵਾਂ ਤੇ ਆਪਣੇ ਪਰਿਵਾਰ ਨੂੰ ਵੀ ਮਿਲਾਂ ਤੇ ਆਪਣੀ ਸਹੇਲੀਆਂ ਨੂੰ ਵੀ ਮਿਲਾਂ ਤੇ ਮੈਂ ਆਪਣੇ ਪਰਿਵਾਰ ਵਿੱਚ ਜਾਵਾਂ, ਆਪਣੇ ਪੇਕੇ ਘਰ। ਤੇ ਫਿਰ ਜਦੋਂ ਵੀ ਉਹ ਵਿਚਾਰੀ ਮਤਲਬ ਕਿ ਆਪਣੇ ਅੰਦਰਲੇ ਚਾਅ ਪੂਰੇ ਕਰਦੀ ਹੈ, ਆਪਣਾ ਤੀਆਂ ਨੂੰ ਯਾਦ ਕਰਦੀ ਹੈ, ਜਦੋਂ ਤੀਆਂ ਦਾ ਦਿਨ ਆ ਜਾਂਦੇ ਨੇ ਨੇੜੇ, ਤਾਂ ਉਸ ਟਾਈਮ ਉਸਦੀ ਸੱਸ ਉਸਨੂੰ ਪੀਸਣਾ ਦੇ ਦਿੰਦੀ ਹੈ। ਤੇ ਫਿਰ ਉਹ ਆਪਣੀ ਮਾਂ ਅੱਗੇ ਫਰਿਆਦ ਕਰਦੀ ਹੈ, ਕਹਿੰਦੀ, "ਮਾਏ, ਤੇ ਮੇਰੀ ਸੱਸ ਨੇ ਮੈਨੂੰ ਪੀਸਣਾ ਦੇ ਤਾ, ਤੇ ਮੇਰਾ ਤਾਂ ਦਿਲ ਕਰਦਾ ਹੈ ਕਿ ਮੈਂ ਚੱਕੀ ਦਾ ਹੱਥਾ ਤੋੜਦਾਂ ਤੇ ਜਿਹੜੇ ਦਾਣੇ ਨੇ ਉਹਨਾਂ ਨੂੰ ਰੇਤ ਦੇ ਵਿੱਚ ਮਿਲਾ ਦਾਂ।" ਤੇ ਇਸ ਤਰ੍ਹਾਂ ਆਪਣੀ ਮਾਂ ਅੱਗੇ ਰੋਸਾ ਕਰਦੀ ਹੈ। ਤੇ ਦੁਬਾਰੇ ਫਿਰ ਜਦੋਂ ਉਹਦੀ ਮਾਂ ਫੇਰ ਪੁੱਛਦੀ ਹੈ ਉਹਨੂੰ ਕਿ ਅਸੀਂ ਤੈਨੂੰ ਹੁਣ ਲੈਣ ਆ ਜਾਂਦੇ ਹਾਂ, ਤਾਂ ਉਹ ਕਹਿੰਦੀ ਹੈ, "ਨਾ, ਹਜੇ ਨਾ ਮੈਨੂੰ ਲੈਣ ਆਇਓ, ਮੇਰੀ ਸੱਸ ਨੇ ਮੈਨੂੰ ਕੱਤਣਾ ਦੇ ਤਾ।"
ਹਾਂ, ਗੁੱਡੀਆਂ ਤੋੜਦੀ ਆ।
ਹਾਂ, ਫੇਰ ਕਹਿੰਦੀ, ਮੇਰਾ ਦਿਲ ਕਰਦਾ ਹੈ ਵੀ ਮੈਂ ਚਰਖੇ ਦੀਆਂ ਗੁੱਡੀਆਂ ਤੋੜਦਾਂ ਤੇ ਜਿਹੜੀਆਂ ਪੂਣੀਆਂ ਨੇ ਉਹਨਾਂ ਨੂੰ ਝਾੜੀਆਂ ਦੇ ਵਿੱਚ ਅੱਗ ਲਾ ਦਾਂ।
ਅੱਗ ਲਾ ਦਾਂ।
ਹਾਂ, ਉਹਨੂੰ ਇੰਨਾ ਗੁੱਸਾ ਆਉਂਦਾ ਹੈ। ਤੇ ਫੇਰ ਉਹਦੀ ਮਾਂ ਫੇਰ ਉਹਨੂੰ ਪੁੱਛਦੀ ਹੈ ਕਿ ਵੀ ਅਸੀਂ ਧੀਏ ਹੁਣ ਤੈਨੂੰ ਲੈਣ ਆ ਜਾਈਏ। ਤੇ ਫਿਰ ਉਹ ਕਹਿੰਦੀ ਹੈ, "ਨਾ ਮਾਂ, ਹਜੇ ਵੀ ਮੈਨੂੰ ਲੈਣ ਨਾ ਆਈਂ ਤੂੰ, ਤੇ ਹੁਣ ਮੇਰੀ ਸੱਸ ਨੇ ਮੈਨੂੰ ਕੱਢਣਾ ਦੇ ਤਾ।"
ਵੀ ਕੱਢ।
ਵੀ ਹੁਣ ਕਢਾਈ ਕਰ, ਚਾਦਰਾਂ ਕੱਢ। ਕਹਿੰਦੀ, ਮੇਰਾ ਤਾਂ ਦਿਲ ਕਰਦਾ ਕਿ ਮੈਂ ਸੂਈ ਦਾ ਨੱਕਾ ਤੋੜਦਾਂ ਤੇ ਜਿਹੜੀ ਚਾਦਰ ਉਹਨੇ ਕੱਢਣ ਵਾਸਤੇ ਦਿੱਤੀ, ਉਹਨੂੰ ਕੀਲੇ ਤੇ ਟੰਗਦਾਂ। ਬਸ ਕੱਢਾਂ ਨਾ, ਬਸ ਮਤਲਬ ਕਿ ਆਪਣੇ ਪੇਕੇ ਘਰ ਜਾਵਾਂ, ਤੀਆਂ ਦੇਖਾਂ, ਤੀਆਂ ਵਿੱਚ ਜਾਵਾਂ। ਤੇ ਕਿਉਂਕਿ ਉਸਦੇ ਅੰਦਰ ਤਾਂ ਚਾਅ ਹੁੰਦੇ ਨੇ ਕਿ ਮੈਂ ਜਲਦੀ ਤੀਆਂ ਵਿੱਚ ਜਾਵਾਂ, ਤੇ ਸੱਸ ਉਹਨੂੰ ਕਦੀ ਕੁਛ ਕੰਮ ਕਹਿੰਦੀ, ਕਦੀ ਕੁਛ, ਕਦੀ ਕੁਛ। ਤੇ ਜਿਹੜਾ ਉਹਦਾ ਪਤੀ ਹੁੰਦਾ ਹੈ, ਉਹ ਮਤਲਬ ਕਿ ਆਪਣਾ ਫੌਜ ਦੇ ਵਿੱਚ ਹੁੰਦਾ ਹੈ, ਨੌਕਰ ਹੁੰਦਾ ਹੈ, ਫੌਜੀ ਹੁੰਦਾ ਹੈ, ਤੇ ਉਹਦੇ ਕੋਲ ਵੀ ਨਹੀਂ ਉਹ ਫਰਿਆਦ ਲਾ ਸਕਦੀ, ਉਹਨੂੰ ਵੀ ਨਹੀਂ ਕੁਛ ਕਹਿ ਸਕਦੀ। ਕਿ ਇਸ ਕਰਕੇ ਉਸਨੂੰ ਆਪਣੀ ਸੱਸ ਦੇ, ਸਹੁਰੇ ਦੇ, ਮਤਲਬ ਕਿ ਉਸਦੇ ਹੁਕਮ ਵਿੱਚ ਚੱਲਣਾ ਪੈਂਦਾ ਹੈ। ਜਦੋਂ ਉਹਨੂੰ ਭੇਜਣਗੇ, ਉਦੋਂ ਹੀ ਜਾਣਾ ਪਊਗਾ। ਇਸ ਤਰ੍ਹਾਂ ਇਹ ਬਹੁਤ ਸੋਹਣਾ ਗੀਤ ਹੈ ਤੇ ਲੋਕ ਗੀਤ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਤੀਆਂ ਵਾਲਾ। ਚਲੋ ਬੀਬੀ, ਸੁਣਾ।
ਆ ਨਾ ਨੀ ਮੇਰੀ ਮਾਏ, ਕੁੜੀਆਂ ਦੀਆਂ ਤੀਆਂ ਨੀ, ਕੁੜੀਆਂ ਦੀਆਂ ਤੀਆਂ ਨੀ, ਸੱਸ ਨੇ ਦੇਤਾ ਪੀਸਣਾ ਨੀ ਮੇਰੀ ਮਾਏ। ਤੋੜ ਮਰੋੜਾ ਚੱਕੀ ਦਾ ਥਾਹ ਨੀ, ਚੱਕੀ ਦਾ ਥਾਹ ਨੀ, ਰੇਤ ਰਲਾ ਦਾਂ ਪੀਸਣਾ ਨੀ ਮੇਰੀ ਮਾਏ। ਆਈਆਂ ਆਈਆਂ ਨੀ ਮੇਰੀ ਮਾਏ, ਕੁੜੀਆਂ ਦੀਆਂ ਧੀਆਂ ਨੀ, ਕੁੜੀਆਂ ਦੀਆਂ ਧੀਆਂ ਨੀ, ਸੱਸ ਨੇ ਦੇਤਾ ਕਾਢਣਾ ਨੀ ਮੇਰੀ ਮਾਏ। ਤੋੜ ਮਰੋੜਾ ਚਰਖੇ ਦੀਆਂ ਗੁੱਡੀਆਂ ਨੀ, ਚਰਖੇ ਦੀਆਂ ਗੁੱਡੀਆਂ ਨੀ, ਝਾੜੀ ਲਾਵਾਂ ਪਿਊਣੀਆਂ ਨੀ ਮੇਰੀ ਮਾਏ। ਆਈਆਂ ਆਈਆਂ ਨੀ ਮੇਰੀ ਮਾਏ, ਕੁੜੀਆਂ ਦੀਆਂ ਧੀਆਂ ਨੀ, ਕੁੜੀਆਂ ਦੀਆਂ ਧੀਆਂ ਨੀ, ਸੱਸ ਨੇ ਦੇਤਾ ਕਾਢਣਾ ਨੀ ਮੇਰੀ ਮਾਏ। ਤੋੜ ਮਰੋੜਾ ਸੂਈ ਦਾ ਨਾਕਾ ਨੀ, ਸੂਈ ਦਾ ਨਾਕਾ ਨੀ, ਕੀਲੇ ਟੰਗ ਦਿਆਂ ਕਾਢਣਾ ਨੀ ਮੇਰੀ ਮਾਏ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬੀਬੀ ਆਸ਼ੀਰਵਾਦ ਦੇ ਦਿਓ, ਕਹਿ ਦਿਓ।
ਸਾਰਿਆਂ ਨੂੰ ਭਾਈ, ਤੁਸੀਂ ਮੇਰੇ ਗੀਤ ਦੇਖੀ ਜਾਇਆ ਕਰੋ, ਸੁਣੀ ਜਾਇਆ ਕਰੋ ਭਾਈ, ਗਾਹਾਂ ਦੀ ਗਾਹਾਂ ਭੇਜ ਦਿਆ ਕਰੋ। ਸੋਹਣਿਆ ਭਾਈ ਮੁੰਡੇ ਪੁੱਤੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ ਜੀ, ਸਦਾ ਖੁਸ਼ ਰਹੋ ਆਪਣੇ ਪਰਿਵਾਰਾਂ ਵਿੱਚ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ਣ ਤੇ ਆਪਣੇ ਗੀਤਾਂ ਦੀ ਲੈਅ ਤੇ ਆਪਣੇ ਪੰਜਾਬੀਆਂ ਤੇ ਪੰਜਾਬੀ ਮਾਂ ਬੋਲੀ, ਆਪਣੇ ਪੰਜਾਬੀ ਗੀਤਾਂ ਨੂੰ ਤੇ ਇਸ ਤਰ੍ਹਾਂ ਹੀ ਅੱਗੇ ਤੋਂ ਅੱਗੇ ਪਹੁੰਚਾਉਂਦੇ ਰਹੋ ਜੀ, ਤੇ ਤਾਂ ਜੋ ਆਪਣਾ ਦੁਬਾਰੇ ਤੋਂ ਗੀਤ ਗਾਏ ਜਾਣ ਤੇ ਆਉਣ ਵਾਲੀਆਂ ਪੀੜ੍ਹੀਆਂ ਆਪਣੇ ਇਹਨਾਂ ਗੀਤਾਂ ਨੂੰ ਗਾਣ ਤੇ ਇਹਨਾਂ ਜਿਹੜੇ ਬਜ਼ੁਰਗਾਂ ਦੇ ਕੋਲੇ ਆਪਣੇ ਹੁਣ ਇਹਨਾਂ ਦੇ ਕੋਲ ਸਾਂਭੇ ਹੋਏ ਗੀਤ ਨੇ, ਉਹਨਾਂ ਨੂੰ ਆਪਾਂ ਅੱਗੇ ਸੰਭਾਲ ਸਕੀਏ ਤੇ ਗਾ ਸਕੀਏ। ਤੇ ਬਹੁਤ ਸੋਹਣੇ ਗੀਤ ਨੇ, ਬਹੁਤ ਪਿਆਰੇ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ, ਬਚਪਨ ਤੋਂ ਹੀ ਸ਼ੌਂਕ ਹੈ।
ਹੁਣ ਤਾਂ ਕੋਈ ਗਾਉਂਦੀ ਨਹੀਂ ਹੈਗੇ, ਨਾ ਕੋਈ ਗਾ ਸਕੇ।
ਮੈਨੂੰ ਬਹੁਤ ਜ਼ਿਆਦਾ ਪਿਆਰ ਹੈ ਗੀਤਾਂ ਦੇ ਨਾਲ, ਬਹੁਤ ਜ਼ਿਆਦਾ।
ਇਹ ਪਹਿਲੇ ਗੀਤ ਨੇ ਭਾਈ ਪੁਰਾਣੇ, ਹੁਣ ਤਾਂ ਡੀਜੇ ਲਾ ਲੈਂਦੀਆਂ ਨੇ, ਵਾਲ ਖੁੱਲ੍ਹੇ ਕਰ ਲੈਂਦੀਆਂ ਨੇ।
ਹੁਣ ਆਪਾਂ ਸੁਣਦੇ ਹਾਂ ਜੀ ਬੇਬੇ ਜੀ ਤੋਂ ਅੱਗੇ, ਹੁਣ ਤੁਹਾਨੂੰ ਅਗਲਾ ਮਤਲਬ ਕਿ ਫੇਰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਹੁਣ ਬੋਲੀਆਂ ਥੋੜ੍ਹੀਆਂ ਜਿਹੀਆਂ ਬੇਬੇ ਜੀ ਤੋਂ ਸਾਉਣ ਮਹੀਨੇ ਦੀਆਂ ਆਪਾਂ ਸੁਣਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।